ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਮਾਮਾ ਜੀ ਜਨਾਬ ਮਹਿਮੂਦ ਵਾਰਸੀ ਸਾਡੇ ਵਿੱਚ ਨਹੀਂ ਰਹੇ, ਬੜੇ ਦੁੱਖ ਦੀ ਗੱਲ ਹੈ। ਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਇੱਦਾਂ ਦਾ ਇਨਸਾਨ ਹੋਣਾ ਬੜੀ ਵੱਡੀ ਗੱਲ ਹੈ। ਬੱਚਿਆਂ ਨਾਲ ਬੱਚੇ ਹੋ ਜਾਣਾ, ਬਜ਼ੁਰਗਾਂ ਨਾਲ ਬਜ਼ੁਰਗ ਬਣ ਜਾਣਾ, ਬੜੀ ਉਹਨਾਂ ਦੀ ਜ਼ਿੰਦਗੀ ਜਿਹੜੀ ਸੀ ਅੱਛੀ ਸੀ। ਸਾਰਿਆਂ ਦੇ ਨਾਲ ਪਿੰਡ ਦੇ ਵਿੱਚ ਮੁਹੱਬਤ ਰੱਖਣੀ, ਗੁਰਦੁਆਰਾ ਸਾਹਿਬ ਹਰ ਇੱਕ ਸੰਗਰਾਂਦ ਵਾਲੇ ਦਿਨ ਹਾਜ਼ਰੀ ਲਗਵਾਉਣੀ, ਸਾਰਿਆਂ ਨਾਲ ਭਾਈਚਾਰਕ ਸਾਂਝ ਰੱਖਣੀ ਉਹਨਾਂ ਦੇ ਸੁਭਾਅ ਦੇ ਵਿੱਚ ਸ਼ਾਮਲ ਸੀ। ਤੇ ਦੁਆ ਕਰਦੇ ਹਾਂ ਅੱਲਾ ਉਹਨਾਂ ਦੀ ਰੂਹ ਨੂੰ ਮਗਫਿਰਤ ਅਤਾ ਕਰੇ ਅਤੇ ਜਿਹੜੀ ਅੱਜ ਭਾਈਚਾਰਕ ਸਾਂਝ ਸਾਡੇ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲਿਆਂ ਨੇ ਦਿਖਾਈ ਹੈ ਜੀ, ਪਾਕ ਕੁਰਾਨ ਪਾਕ ਦੀ ਤਿਲਾਵਤ ਗੁਰਦੁਆਰਾ ਸਾਹਿਬ ਦੇ ਵਿੱਚ ਹੋਈ ਹੈ, ਬਹੁਤ ਵੱਡੀ ਗੱਲ ਹੈ ਜੀ। ਮੈਂ ਤਹਿ ਦਿਲ ਤੋਂ ਸ਼ੁਕਰਾਨਾ ਕਰਦਾ ਸਾਡੇ ਗੁਰਪ੍ਰੀਤ ਸਿੰਘ ਜੀ ਚਾਹਲ ਸਾਹਿਬ, ਪ੍ਰਧਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਤੇ ਸਾਰੀ ਟੀਮ ਦਾ, ਜਿਨ੍ਹਾਂ ਨੇ ਸਾਨੂੰ ਮਾਣ ਬਖਸ਼ਿਆ ਜੀ। ਇੰਨੇ ਲਫ਼ਜ਼ ਕਹਿੰਦਾ ਹੋਇਆ ਬਹੁਤ ਬਹੁਤ ਸ਼ੁਕਰੀਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਨਗਰ ਦੇ ਬਹੁਤ ਹੀ ਹਰਦਿਲ ਅਜ਼ੀਜ਼ ਮਹਿਮੂਦ ਕਿਸ਼ੋਰ ਵਾਰਸੀ ਜੀ, ਜੋ ਕੁਝ ਰੋਜ਼ ਪਹਿਲਾਂ ਸਾਨੂੰ ਸਰੀਰਕ ਤੌਰ ਤੇ ਵਿਛੋੜਾ ਦੇ ਗਏ ਸਨ, ਉਹਨਾਂ ਦੀ ਜੋ ਅੰਤਮ ਰਸਮਾਂ ਦੇ ਲਈ ਗੁਰਦੁਆਰਾ ਸਾਹਿਬ ਵਿੱਚ ਸਮਾਗਮ ਕਰਵਾਇਆ ਗਿਆ। ਮਹਿਮੂਦ ਕਿਸ਼ੋਰ ਵਾਰਸੀ ਜੀ ਇੱਕ ਬਹੁਤ ਹੀ ਮਿਹਨਤੀ, ਲਿਆਕਤ ਵਾਲੇ ਤੇ ਨੇਕ ਦਿਲ ਰੂਹ ਇਨਸਾਨ ਸਨ। ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਕਾਫੀ ਮਿਹਨਤ ਕੀਤੀ, ਕਿਉਂਕਿ ਬਜ਼ੁਰਗਾਂ ਦਾ ਸਾਇਆ ਸਿਰ ਤੋਂ ਛੇਤੀ ਉੱਠ ਗਿਆ ਸੀ। ਉਸ ਤੋਂ ਬਾਅਦ ਇਹਨਾਂ ਨੇ ਹੀ ਆਪਣੀ ਸਾਰੀ ਕਬੀਲਦਾਰੀ, ਪਰਿਵਾਰ ਦੀਆਂ ਜ਼ਿੰਮੇਵਾਰੀਆਂ ਨਿਭਾਈਆਂ। ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਸਿੰਗਿੰਗ ਲਾਈਨ ਦੇ ਵਿੱਚ ਕਾਫੀ ਨਾਮਣਾ ਖੱਟਿਆ ਤੇ ਸਾਡੇ ਨਗਰ ਨੂੰ ਵੀ ਬਹੁਤ ਸਾਰਾ ਮਾਣ ਸਤਿਕਾਰ ਦਿਵਾਇਆ। ਉਹ ਇੱਕ ਸਮਾਜ ਦੇ ਵਿੱਚ ਚੰਗੇ ਸਮਾਜਿਕ ਪਰਸਨ ਹੋਣ ਦੀ ਜ਼ਿੰਮੇਵਾਰੀ ਬਹੁਤ ਹੀ ਵਧੀਆ ਤਰ੍ਹਾਂ ਦੀ ਨਿਭਾ ਕੇ ਗਏ ਆ, ਕਿਉਂਕਿ ਉਹਨਾਂ ਦਾ ਇਕੱਲਾ ਆਪਣੇ ਭਾਈਚਾਰਕ ਜਾਂ ਆਪਣੇ ਧਰਮ ਪ੍ਰਤੀ ਪ੍ਰੇਮ ਨਹੀਂ ਸੀ, ਉਹਨਾਂ ਦਾ ਸਾਰੇ ਪਿੰਡ ਦੇ ਵਿੱਚ ਸਹਿਚਾਰ ਸੀ, ਸਾਰੇ ਧਰਮਾਂ ਦੇ ਵਿੱਚ ਸਤਿਕਾਰ ਸੀ। ਅੱਜ ਅਸੀਂ ਦੇਖਿਆ ਹੈ, ਸਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਇਹ ਪਹਿਲੀ ਮਿਸਾਲ ਇੱਕ ਪੈਦਾ ਹੋਈ ਹੈ ਭਾਈਚਾਰਕ ਸਾਂਝ ਦੀ, ਕਿ ਮੁਸਲਿਮ ਭਾਈਚਾਰੇ ਦੇ ਅੰਤਿਮ ਅਰਦਾਸ ਦਾ ਜਿਹੜਾ ਪ੍ਰੋਗਰਾਮ ਸੀਗਾ, ਉਹ ਗੁਰਦੁਆਰਾ ਸਾਹਿਬ ਦੇ ਛੋਟੇ ਹਾਲ ਦੇ ਵਿੱਚ ਕੀਤਾ ਗਿਆ ਹੈ ਤੇ ਉਸ ਤੋਂ ਬਾਅਦ ਉਹਨਾਂ ਦੇ ਨਿਮਿਤ ਗੁਰਦੁਆਰਾ ਸਾਹਿਬ ਦੇ ਮੇਨ ਹਾਲ ਦੇ ਵਿੱਚ ਗੁਰੂ ਦੀ ਹਜ਼ੂਰੀ ਦੇ ਵਿੱਚ ਅੰਤਿਮ ਅਰਦਾਸ ਹੋਈ ਹੈ। ਸੋ ਇਹ ਇੱਕ ਬਹੁਤ ਹੀ ਵਧੀਆ ਸਮਾਜ ਨੂੰ ਸੇਧ ਦੇਣ ਵਾਲਾ ਜਿਹੜਾ ਸਮਾਗਮ ਹੋ ਨਿਬੜਿਆ, ਕਿਉਂਕਿ ਅੱਜ ਕੱਲ੍ਹ ਕੱਟੜਵਾਦ ਬਹੁਤ ਜ਼ਿਆਦਾ ਵੱਧ ਗਿਆ ਹੈ। ਹਰ ਜਗ੍ਹਾ ਆਪਣੇ ਧਰਮ ਨੂੰ ਹੀ ਪ੍ਰਾਇਓਰਟੀ ਦਿੱਤੀ ਜਾਂਦੀ ਹੈ, ਪਰ ਸਾਡੇ ਨਗਰ ਨੇ, ਸਾਡੇ ਗੁਰਦੁਆਰਾ ਸਾਹਿਬ ਦੀ ਸਮੁੱਚੀ ਕਮੇਟੀ ਨੇ ਜਦੋਂ ਸਾਨੂੰ ਪਰਿਵਾਰ ਵੱਲੋਂ ਸੁਨੇਹਾ ਮਿਲਿਆ ਵੀ ਅਸੀਂ ਸਮਾਗਮ ਗੁਰਦੁਆਰਾ ਸਾਹਿਬ ਵਿੱਚ ਕਰਨਾ ਚਾਹੁੰਦੇ ਹਾਂ, ਸਾਰੀ ਕਮੇਟੀ ਨੇ ਇਕਸੁਰ ਹੋ ਕੇ ਇਹ ਪ੍ਰਬੰਧ ਕਰਨ ਦੀ ਇਹਨਾਂ ਨੂੰ ਆਗਿਆ ਦਿੱਤੀ ਆ ਤੇ ਆਪ ਅਸੀਂ ਨਾਲ ਹੋ ਕੇ ਜਿੰਨਾ ਸਹਿਯੋਗ ਕਰ ਸਕਦੇ ਸੀ ਉਹ ਕੀਤਾ, ਕਿਉਂਕਿ ਜੇ ਪਰਿਵਾਰ ਨੇ ਸਾਡੇ ਨਾਲ ਹਮੇਸ਼ਾ ਪਿਆਰ ਬਣਾ ਕੇ ਰੱਖਿਆ ਤਾਂ ਸਾਡਾ ਵੀ ਸਿੱਖ ਧਰਮ ਦਾ ਵੀ ਫਰਜ਼ ਬਣਦਾ ਸੀ। ਗੁਰੂ ਨਾਨਕ ਸਾਹਿਬ ਦੀ ਇੱਕ ਬਹੁਤ ਸੋਹਣੀ ਫਿਲਾਸਫੀ ਹੈ, ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ। ਅੱਜ ਉਸ ਬਾਣੀ ਦੇ ਉੱਪਰ ਅਸੀਂ ਪਹਿਰਾ ਦਿੱਤਾ ਹੈ ਤੇ ਇਹਨਾਂ ਨੂੰ, ਕਿਉਂਕਿ ਗੁਰੂ ਸਾਹਿਬ ਨੇ ਇੱਕ ਸਿੱਖਿਆ ਦਿੱਤੀ ਹੋਈ ਆ ਵੀ ਹਰ ਮਜ਼ਲੂਮ ਦੀ ਰਾਖੀ ਕਰਨੀ ਆ ਜਾਂ ਮਜ਼ਲੂਮ ਦੀ ਮਦਦ ਕਰਨੀ ਆ। ਸੋ ਇਹਨਾਂ ਦੇ ਲਈ ਸਾਡੇ ਨਗਰ ਦੇ ਵਿੱਚ ਕੋਈ ਵੀ ਦਰਗਾਹ ਨਹੀਂ ਆ ਜਿੱਥੇ ਆਪਣਾ ਧਾਰਮਿਕ ਰੀਤੀ ਰਿਵਾਜ ਕਰ ਸਕਣ। ਇਹਨਾਂ ਨੂੰ ਲੋੜ ਮਹਿਸੂਸ ਹੋਈ ਹੈ ਤੇ ਸਾਡਾ ਫਰਜ਼ ਬਣਦਾ ਸੀ ਅਸੀਂ ਇਸ ਕੰਮ ਦੇ ਵਿੱਚ ਇਹਨਾਂ ਦਾ ਸਹਿਯੋਗ ਕਰੀਏ। ਅਸੀਂ ਜਿੰਨੇ ਜੋਗੇ ਵੀ ਸੀ ਇਹਨਾਂ ਦਾ ਸਹਿਯੋਗ ਕੀਤਾ। ਬਾਕੀ ਮਹਿਮੂਦ ਕਿਸ਼ੋਰ ਵਾਰਸੀ ਜੀ ਹਰ ਸੰਗਰਾਂਦ ਨੂੰ ਜਾਂ ਹਰ ਗੁਰੂ ਘਰ ਦੇ ਸਮਾਗਮ ਦੇ ਵਿੱਚ ਹਮੇਸ਼ਾ ਸ਼ਾਮਲ ਹੁੰਦੇ ਸੀ ਤੇ ਬਾਣੀ ਸੁਣਨਾ ਜਾਂ ਬਾਣੀ ਨੂੰ ਸਮਝਣਾ ਉਹਨਾਂ ਨੂੰ ਬਹੁਤ ਵਧੀਆ ਤਰ੍ਹਾਂ ਆਉਂਦਾ ਸੀ। ਇੱਕ ਨੇਕਦਿਲ ਇਨਸਾਨ ਦਾ ਸਮਾਜ ਵਿੱਚੋਂ ਚਲੇ ਜਾਣਾ ਸਾਡੇ ਨਗਰ ਪਿੰਡ ਢੰਡਾਰੀ ਕਲਾਂ ਲਈ ਬਹੁਤ ਹੀ ਵੱਡਾ ਘਾਟਾ ਮਹਿਸੂਸ ਹੋ ਰਿਹਾ ਹੈ। ਸੋ ਇਸ ਮੌਕੇ ਅਸੀਂ ਸਾਰੀਆਂ ਸੰਗਤਾਂ ਦਾ, ਰਿਸ਼ਤੇਦਾਰਾਂ ਦਾ, ਆਇਆਂ ਹੋਇਆਂ ਦਾ ਵੱਡਾ ਗੁਰਦੁਆਰਾ ਸਾਹਿਬ ਪ੍ਰਬੰਧਕ ਕਮੇਟੀ ਢੰਡਾਰੀ ਕਲਾਂ ਵੱਲੋਂ ਸਾਰਿਆਂ ਨੂੰ ਧੰਨਵਾਦ ਕਰਦੇ ਹਾਂ ਤੇ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਘੱਲੇ ਆਵੇ ਨਾਨਕਾ ਸੱਦੀ ਉੱਠ ਜਾਏ, ਗੁਰੂ ਸਾਹਿਬ ਫਰਮਾਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਅਭਾਗਾ ਦਿਨ ਆ ਕਿ ਸਾਡੇ ਬੜੇ ਹੀ ਪਿਆਰੇ ਮੇਰੇ ਮਾਮਾ ਜੀ ਵੀ ਸੀ ਔਰ ਸਾਡੇ ਗੁਰਭਾਈ ਵੀ ਸੀ, ਕਿਉਂਕਿ ਅਸੀਂ ਇੱਕ ਉਸਤਾਦ ਤੋਂ ਸਿੱਖਿਆ ਲਈ ਆ ਸੰਗੀਤ ਦੀ, ਮਹਿਮੂਦ ਵਾਰਸੀ ਜੀ। ਔਰ ਅਸੀਂ ਇੱਕ ਪੀਰ ਦੇ ਚੇਲੇ ਵੀ ਹਾਂ। ਕਹਿਣ ਦਾ ਮਤਲਬ ਕਿ ਇੱਥੇ ਦੁਨੀਆ ਦੇ ਉੱਤੇ ਹੈ ਕੁਛ ਨਹੀਂ ਹੈਗਾ, ਮਿੰਟਾਂ ਸਕਿੰਟਾਂ ਦੇ ਵਿੱਚ ਇਨਸਾਨ ਚਲੇ ਜਾਂਦਾ, ਪਰ ਜਿਹੜੇ ਸਾਡੇ ਵੈਰ ਵਿਰੋਧ ਨੇ ਉਹ ਸਾਡੇ ਬਹੁਤ ਵਧੀਆ ਨੇ। ਮਹਿਮੂਦ ਵਾਰਸੀ ਜੀ ਦਾ ਸਾਨੂੰ ਨਹੀਂ, ਪੂਰੇ ਨਗਰ ਨੂੰ, ਪੂਰੀ ਇੰਡਸਟਰੀ ਨੂੰ, ਜਿਹੜੀ ਕਲਾਕਾਰਾਂ ਦੀ ਇੰਡਸਟਰੀ ਆ, ਉਹਨਾਂ ਨੂੰ ਕਦੇ ਨਾ ਹੋਣ ਪੂਰਾ ਹੋਣ ਵਾਲਾ ਘਾਟਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸੀਗੇ ਜੀ ਕਿਸ਼ੋਰ ਵਾਰਸੀ ਜੀ, ਉਹਨਾਂ ਦਾ ਬਹੁਤ ਹੀ ਵਧੀਆ ਸੁਭਾਅ ਸੀਗਾ ਅਤੇ ਉਹਨਾਂ ਦੇ ਵਿੱਚ ਜਿਹੜੀ ਬਿਲਕੁਲ ਨੇਚਰਲੀ ਗੱਲ ਸੀਗੀ, ਉਹ ਇੱਦਾਂ ਸੀਗੀ ਵੀ ਉਹ ਬੱਚਿਆਂ ਦੇ ਨਾਲ ਬੱਚੇ ਤਰ੍ਹਾਂ ਟਰੀਟ ਕਰਦੇ ਸੀ ਅਤੇ ਵੱਡਿਆਂ ਨਾਲ ਵੱਡੇ ਤਰ੍ਹਾਂ। ਹਮੇਸ਼ਾ ਹੀ ਉਹਨਾਂ ਨੇ ਹੱਸਣ ਤੁਸਣ ਅਤੇ ਇੱਕ ਦੂਜੇ ਨੂੰ ਖੁਸ਼ੀ ਦੇ ਵਿੱਚ ਰੱਖਣ ਦੀ ਕੋਸ਼ਿਸ਼ ਕੀਤੀ ਹੈ ਅਤੇ ਉਹ ਹਮੇਸ਼ਾ ਹੀ ਹਰ ਇੱਕ ਬੰਦੇ ਨਾਲ ਬੜੇ ਹੀ ਚੰਗੇ ਤਰੀਕੇ ਨਾਲ ਪੇਸ਼ ਆਉਂਦੇ ਸੀ। ਅਤੇ ਜਿਵੇਂ ਮੈਂ ਉਹਨਾਂ ਨੂੰ ਕਾਫੀ ਸਾਲਾਂ ਤੋਂ ਜਾਣਦਾ ਸੀ ਅਤੇ ਸਾਡੇ ਬਾਕੀ ਵੀ ਪੁਰਾਣੇ ਰਿਸ਼ਤੇਦਾਰ ਸੀਗੇ, ਉਹ ਵੀ ਜਾਣਦੇ ਸੀ। ਕਦੇ ਵੀ ਅੱਜ ਤੱਕ ਉਹਨਾਂ ਨੇ ਕਿਸੇ ਨਾਲ ਮਿਸਬਿਹੇਵੀਅਰ ਨਹੀਂ ਕੀਤਾ ਆਪਣੀ ਲਾਈਫ ਦੇ ਵਿੱਚ। ਬਹੁਤ ਹੀ ਜ਼ਿਆਦਾ ਵਧੀਆ ਸੁਭਾਅ ਸੀਗਾ ਜੀ ਉਹਨਾਂ ਦਾ, ਬਹੁਤ ਹੀ ਵਧੀਆ।